ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਫਲੀਆਂ ਵਾਲਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ। ਇਹਦੇ ਵਾਸਤੇ ਆਪਾਂ ਅੱਠ ਅੱਠ ਧਾਗਿਆਂ ਦੇ ਹਿਸਾਬ ਨਾਲ ਧਾਗੇ ਰੱਖਿਆ। ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਹੋ, ਉਸ ਤੋਂ ਬਾਅਦ ਇਹ ਡਿਜ਼ਾਈਨ ਸ਼ੁਰੂ ਕਰਨਾ ਆਪਾਂ ਨੇ। ਪਹਿਲਾਂ ਆਪਾਂ ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਚਾਰ ਧਾਗੇ ਉਲਟੇ ਬੁਣਾਂਗੇ। ਇਸ ਬਿਨਾਂ ਬੁਣੇ ਦੇ ਹਿਸਾਬ ਨਾਲ ਦੋ ਹੋ ਗਏ, ਤਿੰਨ, ਚਾਰ, ਇਸ ਤਰ੍ਹਾਂ ਇਹ ਚਾਰ ਧਾਗੇ ਉਲਟੇ, ਧਾਗਾ ਬੈਕ ਸਾਈਡ। ਹੁਣ ਆਪਾਂ ਕੀ ਕਰਨਾ, ਦੋ ਧਾਗੇ ਉਤਾਰਾਂਗੇ। ਇਸ ਧਿਆਨ ਰੱਖਣਾ ਤੁਸੀਂ ਨੇ, ਜੋ ਪਹਿਲਾਂ ਆਪਾਂ ਦੋ ਧਾਗੇ ਉਤਾਰਿਆ ਤਾਂ ਸਿਲਾਈ ਪਿੱਛੋਂ ਦੀ ਕਰਨੀ ਆ, ਪਹਿਲਾ ਧਾਗਾ ਇੱਧਰ ਲਿਆਉਣਾ ਤੇ ਇਹ ਅੱਗੇ ਲਿਆਉਣਾ। ਹੁਣ ਆਪਾਂ ਸਿਲਾਈ ਪਿੱਛੋਂ ਦੀ ਕਰੀ ਆ, ਇੱਕ, ਦੋ, ਫਿਰ ਫੇਰ ਆਪਾਂ ਦੋ ਉਤਾਰਾਂਗੇ। ਇਹ ਅੱਗੋਂ ਦੀ ਕੀਤੀ ਆ, ਪਿਛਲਾ ਧਾਗਾ ਅੱਗੇ ਲੈ ਜਾਂਗੇ ਤੇ ਇਹ ਧਾਗਾ ਆਪਾਂ ਪਿੱਛੇ ਲੈ ਜਾਂਗੇ। ਇਹਦਾ ਇਹ ਧਿਆਨ ਰੱਖਣਾ, ਇਹ ਡਿਜ਼ਾਈਨ ਬਣਾਉਣ 'ਚ ਬਸ ਇਸੇ ਚੀਜ਼ ਦਾ ਧਿਆਨ ਰੱਖਣਾ, ਬਿਲਕੁਲ ਸਿੱਧਾ ਸਿੱਧਾ ਬੁਣਨਾ ਸਿੱਧਾ ਹੀ ਆ। ਇੱਥੇ ਤੱਕ ਆਪਣਾ ਕੰਪਲੀਟ ਹੋ ਗਿਆ। ਦੁਬਾਰਾ ਉਸ ਤਰ੍ਹਾਂ ਰਿਪੀਟ, ਚਾਰ ਉਲਟੇ, ਫੇਰ ਧਾਗਾ ਬੈਕ ਸਾਈਡ, ਦੋ ਧਾਗੇ ਉਤਾਰਾਂਗੇ। ਪਹਿਲਾਂ ਸਿਲਾਈ ਪਿੱਛੋਂ ਦੀ, ਆਹ ਧਾਗਾ ਇਹ ਕਰਨਾ, ਸਿਲਾਈ ਦਾ ਧਿਆਨ ਰੱਖਣਾ ਬਸ। ਇਸ ਤਰ੍ਹਾਂ ਤੇ ਚੜ੍ਹਾ ਕੇ ਬੁਣਨੇ ਸਿੱਧੇ ਸਿੱਧੀ ਆ। ਫੇਰ ਦੁਬਾਰਾ ਉਸ ਤਰ੍ਹਾਂ ਧਾਗੇ ਕੱਢ ਕੇ ਇਹ ਧਾਗਾ ਸਿਲਾਈ ਅੱਗੋਂ ਦੀ, ਇਸ ਤਰ੍ਹਾਂ ਆਪਣਾ ਬਣ ਕੇ ਆਉਂਦਾ। ਫੇਰ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਫਿਰ ਬੈਕ ਤੋਂ ਸਿਲਾਈ ਤੇ ਜਿਹੜਾ ਦੂਜਾ ਧਾਗਾ ਉਹਨੂੰ ਅੱਗੇ ਲੈ ਜਾਂਗੇ। ਬੁਣਨਾ ਆਪਣੇ ਸਿੱਧਾ ਹੀ ਹੈ। ਫਿਰ ਦੋ ਧਾਗੇ ਨੇ, ਇਹਨਾਂ ਨੂੰ ਮੂਹਰਲੇ ਨੂੰ ਅੱਗੇ ਤੇ ਇੱਧਰਲੇ ਨੂੰ ਪਿੱਛੇ। ਬੇਲਾਂ ਦਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਲੱਗਦਾ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਆਲ ਪ੍ਰੋਜੈਕਟ ਡਿਜ਼ਾਈਨ ਆ। ਜੈਂਟਸ ਸਵੈਟਰ 'ਚ ਵੀ ਇਹ ਬਹੁਤ ਸੋਹਣਾ ਲੱਗੂ ਤੇ ਲੇਡੀਜ਼ ਕੋਟੀ ਜਾਕਟ 'ਚ ਵੀ ਬਹੁਤ ਪਿਆਰਾ ਲੱਗੂ। ਹੁਣ ਆਪਾਂ ਅੱਗੇ ਬੈਕ ਸਾਈਡ, ਬੈਕ ਸਾਈਡ ਇਹਦੇ ਇਸ ਤਰ੍ਹਾਂ ਬਣਦਾ ਆਊਗਾ। ਇਹ ਜਿਹਦੇ 'ਚ ਆਪਾਂ ਡਿਜ਼ਾਈਨ ਪਾਉਂਦੇ ਆ ਉਲਟੇ ਬੁਣਨੇ ਆ, ਜਿਹੜੇ ਆਪਾਂ ਉਲਟੇ ਬੁਣਦੇ ਉੱਧਰ ਇਹ ਸਿੱਧੇ ਬੁਣਨੇ ਆ। ਹੁਣ ਆਪਾਂ ਚਾਰ ਸਿੱਧੇ ਬਣਾਵਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ ਆ ਆਪਣੀ, ਇਹ ਦੂਜੀ ਸਿਲਾਈ ਆ। ਚਾਰ ਉਲਟੇ ਬਣਾਵਾਂਗੇ। ਇੱਕ ਵਾਰ ਜਿੱਥੇ ਡਿਜ਼ਾਈਨ ਰੱਖ ਲਿਆ ਉੱਥੇ ਹੀ ਚੱਲੀ ਜਾਊਗਾ, ਇਹਦੀ ਜਗ੍ਹਾ ਨਹੀਂ ਚੇਂਜ ਹੁੰਦੀ। ਇਸ ਤਰ੍ਹਾਂ ਚਾਰ ਉਲਟੇ, ਫੇਰ ਇਸ ਤਰ੍ਹਾਂ ਹੀ ਇਹ ਇੱਕ ਵਾਰ ਜਦੋਂ ਬਣਨ ਲੱਗ ਗਿਆ ਤੁਹਾਨੂੰ ਪਤਾ ਲੱਗ ਜੂ ਵੀ ਇਸ ਤਰ੍ਹਾਂ ਇਹ ਚੱਲੀ ਜਾਊਗਾ। ਬਹੁਤ ਬਹੁਤ ਹੀ ਸੋਹਣਾ ਬਣਦਾ ਅਤੇ ਬਹੁਤ ਹੀ ਜਲਦੀ ਜਲਦੀ ਬਣਦਾ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਬੈਕ ਸਾਈਡ ਤੋਂ ਦੂਜੀ ਸਿਲਾਈ ਆਪਣੀ, ਇਹ ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ, ਇਸ ਤਰ੍ਹਾਂ ਉਹਨੂੰ ਕਰ ਲਿਆ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਹੁਣ ਆਪਾਂ ਸਿੱਧੀ ਸਾਈਡ ਕੀ ਕਰਨਾ, ਜਿਹੜੇ ਉਲਟੇ ਬੁਣੇ ਸੀ ਉਹਨਾਂ ਨੂੰ ਉਲਟੇ ਬਣਾਉਣਾ ਗਾ ਚਾਰ।
ਧਾਗਾ ਪਿੱਛੇ ਸਾਈਡ। ਹੁਣ ਜਿਹੜੇ ਚਾਰ ਚੜੱਲਾ ਡਿਜ਼ਾਈਨ ਪਾਏ ਤਾਂ ਉਹਨਾਂ ਨੂੰ ਚਾਰ ਨੂੰ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਇਹ ਗੈਪ ਵਾਸਤੇ ਸਿਲਾਈ ਦਿੱਤੀ ਆਪਾਂ ਨੇ ਇੱਕ, ਤੇ ਤੁਸੀਂ ਚਾਹੋ ਤਾਂ ਇਹ 'ਚ ਵੱਧ ਵੀ ਕਰ ਸਕਦੇ ਹੋ। ਜਿੱਥੇ ਆਪਾਂ ਇੱਕ ਵਾਰ ਸਿੱਧੀ ਕੱਢਦੇ, ਦੋ ਸਿਲਾਈਆਂ ਕੱਢ ਸਕਦੇ ਹੋ ਤੁਸੀਂ ਸਿੱਧੀਆਂ, ਤਾਂ ਇਹ ਜਿਹੜੀ ਆਪਣੀ ਵੇਲ ਬਣਦੀ ਆ ਉਹ ਲੰਬੀ ਬਣ ਜੂ ਥੋੜ੍ਹੀ ਜਿਹੀ, ਪਰ ਆਪਾਂ ਨੇ ਸਿਰਫ ਇੱਕ ਸਿਲਾਈ ਗੈਪ ਵਾਸਤੇ ਦਿੱਤੀ ਆ। ਇਸ ਤਰ੍ਹਾਂ ਫੇਰ ਚਾਰ ਉਲਟੇ, ਜਿਹੜੇ ਉਲਟੇ ਬੁਣੇ ਉਹਨਾਂ ਨੂੰ ਉਲਟੇ ਬੁਣਨਾ, ਜਿਹਤੇ ਡਿਜ਼ਾਈਨ ਪਾਇਆ ਸੀ ਉਹਨਾਂ ਨੂੰ ਚਾਰ ਸਿੱਧੇ, ਤੇ ਫਿਰ ਆਪਣਾ ਇਸ ਤਰ੍ਹਾਂ ਬਣਦਾ ਜਾਊਗਾ। ਇਹ ਜਿਹੜੀਆਂ ਬੈਕ ਸਾਈਡ 'ਤੇ ਸਿਲਾਈਆਂ ਨੇ ਉਹ ਹਰ ਵਾਰੀ ਸਿਲਾਈ ਸੇਮ ਚੱਲੂ, ਚਾਰ ਸਿੱਧੇ ਚਾਰ ਉਲਟੇ, ਉਹ ਹਰ ਵਾਰੀ ਉਸ ਤਰ੍ਹਾਂ ਚੱਲੂ। ਜਦੋਂ ਆਪਾਂ ਡਿਜ਼ਾਈਨ ਪਾਉਣੇ ਉਦੋਂ ਵੀ, ਤੇ ਜਦੋਂ ਆਪਾਂ ਨੂੰ ਸਿੱਧੀ ਕੱਢਦੇ ਹਾਂ ਗੈਪ ਵਾਲੀ ਉਦੋਂ ਵੀ ਇਸ ਤਰ੍ਹਾਂ ਚੱਲੂ, ਚਾਰ ਉਲਟੇ ਚਾਰ ਸਿੱਧੇ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਫਿਰ ਆਪਾਂ ਇਹਨੂੰ ਚਾਰ ਸਿੱਧੇ ਚਾਰ ਉਲਟੇ, ਬਹੁਤ ਹੀ ਪਿਆਰਾ ਬਣ ਕੇ ਆਉਂਦਾ ਇਹ। ਬੇਲਾਂ ਲੰਬੀਆਂ ਲੰਬੀਆਂ ਬੇਲਾਂ ਜਿਹੀਆਂ ਬਣਦੀਆਂ ਨੇ। ਇਸ ਤਰ੍ਹਾਂ ਹੀ ਆਪਾਂ ਇਹਨੂੰ ਐਂਡ ਵਾਲੇ ਨੂੰ ਵੀ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਇਹਦੀ ਬੈਕ ਸਾਈਡ ਆ, ਬੈਕ ਸਾਈਡ ਇਹਦੀ ਇਸ ਤਰ੍ਹਾਂ ਆਉਂਦੀ ਹੈ ਤੇ ਆਪਣੀ ਸਿੱਧੀ ਸਾਈਡ ਆ ਜਿਹੜੀ ਉਹ ਇਸ ਤਰ੍ਹਾਂ ਬਣ ਕੇ ਆਊਗੀ। ਬਹੁਤ ਹੀ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ, ਤੇ ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।